ਰੱਖੀ ਸੀ ਬੱਬਰ ਸ਼ੇਰ ਦੀ। ਆਓ ਕਹਿੰਦੇ ਮੇਰੇ ਮਿੱਤਰੋ, ਪੰਜਾਬ ਵਾਲੇ ਮਾੜਾ ਕੰਗਣਾ ਫੇਰ ਨਹੀਂ ਉਹ ਬੋਲਦੀ।
ਸਰਦਾਰ ਜਸਵੀਰ ਸਿੰਘ ਮਾਨ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਦੇ ਉਚੇਚੇ ਤੌਰ ਤੇ ਪੁੱਜਿਆ। ਲਓ ਜੀ, ਸਾਹਮਣੇ ਟੱਕਰ ਦੀ ਸਿਰੇ ਦੀ ਹੈ। ਆਓ ਕਹਿੰਦੇ ਟੱਕਰ।
ਉਹ ਤਾਂ ਹੱਥ ਕਰ ਲਾ।
ਰਿੰਕੂ ਆ ਨੂੰ ਬੇਨਤੀ ਕਰੋ ਸੰਧੂ ਸਾਹਿਬ, ਸਵਰਨ ਸਿੰਘ ਸੰਧੂ ਨੂੰ ਬੇਨਤੀ ਆ ਵੀ ਲੜਕੀ ਦੀਆਂ ਟੀਮਾਂ ਦੋ ਮਿੰਟਾਂ ਦੇ ਵਿੱਚ ਪਹੁੰਚਣ ਗਰਾਊਂਡ 'ਚ।
ਲਓ ਜੀ, ਉਧਰਲੇ ਪਾਸੇ ਸੀ ਖਰਤੇ ਵਾਲਾ ਇਕਵੰਜਾ ਸੌ ਰੁਪਏ, ਮਣੀ ਬਰਾੜ ਕੈਨੇਡਾ ਪੰਜ ਹਜ਼ਾਰ ਰੁਪਏ, ਇੰਦਰਜੀਤ ਸਿੰਘ ਮਾਨ ਚਾਲੀ ਸੌ ਰੁਪਏ, ਪੂਰਨ ਸਿੰਘ ਜੀ ਮਾਨ ਤੇਤੀ ਸੌ ਰੁਪਏ, ਮਾਨ ਇੱਕ ਵੀ ਸੀਮਾ ਆਪਣੇ ਖਾਤੇ ਦੇ ਵਿੱਚ ਆਓ ਕਹਿੰਦੇ ਚੋਟੀ ਦਾ ਨੰਬਰ ਜੋੜ ਗਈ। ਆ ਕਹਿੰਦੇ ਪੰਦਰਾਂ ਨੰਬਰ ਕਿੱਟ ਦੇ ਵਿੱਚ ਪਰਮ ਕਹਿੰਦੇ ਕਬੱਡੀ ਪਾ ਰਹੀ ਆ ਖੇਡ ਦੇ ਮੈਦਾਨ ਦੇ ਵਿੱਚ।
ਲਓ ਕਲਿਆਣਾ ਵਾਲੀ ਕਹਿੰਦੇ ਪਰਮ ਕਬੱਡੀ ਭਾਰੀ ਹੈ, ਕਹਿੰਦੇ ਗੱਲਾਂ ਨਿੱਕੂ ਕਲਿਆਣਾ ਵਾਲੇ ਦੀ ਹੋਣੀ ਹੈ। ਆਓ ਕਹਿੰਦੇ ਖਿਡਾਰਨ ਪਰਮ ਆਈ ਹੋਈ ਹੈ। ਲਓ ਸਾਹਮਣੇ ਦੇਖੀਏ, ਆਓ ਟੱਕਰ ਵੀ ਸਿਰੇ ਦੀ ਹੈ, ਲੱਗਿਆ ਹੋਇਆ ਜ਼ੋਰ, ਮਾਰੀਏ ਤਾੜੀਆਂ ਮਾਰੀਏ।
ਨਿਕਲੀਏ। ਆਓ ਕਹਿੰਦੇ ਕਬੱਡੀ ਪਾਉਣ ਦੇ ਲਈ ਸੀਮਾ ਖੇਡ ਦੇ ਮੈਦਾਨ ਦੇ ਵਿੱਚ ਆਓ ਕਹਿੰਦੇ ਵਧੀ ਹੋਈ ਆ ਕਿ ਮਿਹਰ ਕਰੀਏ ਦਾਤਾ ਹਰ ਪਲ ਦੁਨੀਆ ਸਾਰੀ ਤੇ, ਹੱਕ ਗਰੀਬਾਂ ਵਾਲਾ ਕਦੇ ਵੀ ਤਕੜੇ ਦੱਬਣ ਨਾ, ਪੈਸੇ ਖਾਤਰ ਮਾਰੇ ਨਾ ਕੋਈ ਭਾਈ ਭਾਈ ਨੂੰ, ਤੇ ਧੀਆਂ ਵਾਲੀਆਂ ਲਾਸ਼ਾਂ ਝਾੜੀਆਂ ਵਿੱਚੋਂ ਲੱਭਣ ਨਾ, ਧੀਆਂ ਵਾਲੀਆਂ ਲਾਸ਼ਾਂ ਝਾੜੀਆਂ ਵਿੱਚੋਂ ਲੱਭਣ ਨਾ। ਮਨਜੋਤ ਕੌਰ ਦੀ ਕਬੱਡੀ ਪੈਂਦੀ ਖੇਡ ਦੇ ਮੈਦਾਨ ਦੇ ਵਿੱਚ।
ਲਓ ਸਾਹਮਣੇ ਦੇਖੀਏ, ਕਹਿੰਦੇ ਸਦੋਹਾ ਪਿੰਡ ਹੈ। ਆਓ ਕਹਿੰਦੇ ਬਠਿੰਡੇ ਦੇ ਲਾਗੇ ਕਰਕੇ, ਆਓ ਦਿਉਣ ਦੇ ਲਾਗੇ ਕਰਕੇ, ਆਓ ਕਹਿੰਦੇ ਮੇਰੇ ਵੀਰੋ ਖਿਡਾਰਨ ਕਹਿੰਦੇ ਮਨਜੋਤ ਪੁੱਜੀ ਹੈ। ਲਓ ਸਾਹਮਣੇ ਦੇਖੀਏ ਆਪਣੀ ਟੀਮ ਦੇ ਖਾਤੇ ਦੇ ਵਿੱਚ ਲੱਖਾਂ ਜਾਨ ਕੇ ਜੋੜਦਾ ਕਿ ਕੋਈ ਮਾਂ ਵਰਗਾ ਮਿਲਿਆ ਨਹੀਂ, ਉਂਝ ਮਿਲਦੀ ਹੈ ਦੁਨੀਆ ਬਹੁਤ ਮੈਨੂੰ, ਜੇ ਇੱਕ ਮਿੰਟ ਮਾਂ ਲਈ ਮਾਂ ਨੂੰ ਭੁੱਲ ਜਾਵਾਂ, ਰੱਬ ਮੌਕੇ ਤੇ ਦੇਵੇ ਮੌਤ ਮੈਨੂੰ, ਮੈਂ ਮਾਂ ਨੂੰ ਕਦੇ ਨਹੀਂ ਛੱਡ ਸਕਦਾ, ਉਂਝ ਮੇਰੇ 'ਚ ਲੱਖ ਬਰੀਕੀਆਂ ਨੇ। ਬਾਬਾ ਥੇ ਪੀਰ ਜੀ ਨੇ ਫੜ ਲਈ ਬਾਂਹ ਮੇਰੀ, ਮੇਰੀ ਮਾਂ ਨੇ ਅਰਦਾਸਾਂ ਕੀਤੀਆਂ ਨੇ, ਸੱਚੇ ਪਾਤਸ਼ਾਹ ਨੇ ਫੜ ਲਈ ਬਾਂਹ ਮੇਰੀ, ਮੇਰੀ ਮਾਂ ਨੇ ਅਰਦਾਸਾਂ ਕੀਤੀਆਂ ਨੇ। ਪਰ ਸਾਹਮਣੇ ਆਹ ਟੱਕਰ ਟੱਕਰ ਟੱਕਰ।
ਆਓ ਸਿਰੇ ਦੀ ਸਿਰੇ ਦੀ ਇਹ ਕਹਿੰਦੇ ਦੀਪ, ਇਹ ਕਹਿੰਦੇ ਪ੍ਰੀਤ ਨੇ ਜੱਫਾ ਲਾਇਆ। ਮੈਨੂੰ ਲੱਗਦਾ ਬਾਂਦਰ ਜੱਟਾਂ ਨੇ ਬਾਰਾਂ ਤੇ ਤੇਰਾਂ ਤਰੀਕ ਨੂੰ ਆਹ ਕੁੜੀ ਦਾ ਕਹਿੰਦੇ ਐਕਟਿਵਾ ਦੇ ਨਾਲ ਮਾਣ ਸਨਮਾਨ ਕਹਿੰਦੇ ਗੁਰਪਿਆਰ ਰੇਲਵੇ ਵਾਲੇ ਵੱਲੋਂ ਕੀਤਾ ਗਿਆ ਸੀ, ਜਿਹੜੀ ਮਟਿਆਰ ਨੇ ਹੁਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਈ ਸੀ। ਆਹ ਕਹਿੰਦੇ ਦੀਕਸ਼ਾ ਬਠਿੰਡੇ ਵਾਲੀ ਕਹਿੰਦੇ ਆਹ ਕਬੱਡੀ ਪਾ ਰਹੀ ਆ ਖੇਡ ਦੇ ਮੈਦਾਨ ਦੇ ਵਿੱਚ, ਐਨ ਕਹਿੰਦੇ ਟੱਕਰ ਸਿਰੇ ਦੀ। ਲਓ ਸਾਹਮਣੇ ਦੇਖਾਂਗੇ ਕਬੱਡੀ ਪਾਉਣ ਦੇ ਲਈ ਸੀਮਾ ਵਧੀ ਹੋਈ, ਪਰ ਕਲਿਆਣਾ ਵਾਲੀ ਮੁਟਿਆਰ ਉਹ ਬੱਤੀ ਨੰਬਰ ਕਿੱਟ ਦੇ ਵਿੱਚ।
ਲਓ ਸਾਹਮਣੇ ਨੀਤੂ ਹੈ, ਕਹਿੰਦੇ ਮੇਰੇ ਵੀਰੋ ਕਲਿਆਣਾ ਪਿੰਡ ਹੈ, ਕਦੇ ਗੱਲਾਂ ਨਿੱਕੂ ਕਲਿਆਣ ਦੀਆਂ ਹੁੰਦੀਆਂ। ਆਹ ਕਹਿੰਦੇ ਨੀਤਾ ਕਲਿਆਣਾ ਵਾਲੀ ਲਾ ਜੱਫਾ, ਆਹ ਕਹਿੰਦੇ ਬੱਲੇ ਬੱਲੇ ਕਰਾ ਰਹੀ ਹੈ। ਉਧਰਲੇ ਪਾਸੇ ਸੁਖਮੰਦਰ, ਆਹ ਫਿੰਡਿਆ ਕਲਾਂ ਵਾਲਾ ਪੁੱਜਾ ਹੋਇਆ। ਆਹ ਕਹਿੰਦੇ ਫਿੰਡਿਆ ਕਲਾਂ ਵਾਲਾ ਸੁਖਮੰਦਰ ਪੁੱਜਿਆ, ਪਰ ਸਾਹਮਣੇ ਦੇਖੀਏ ਪੈਂਦੀ ਹੋਈ ਰੇਡ, ਤਿੰਨ ਖਿਡਾਰਨਾਂ ਤਿਆਰ ਨੇ, ਪਰ ਸਾਹਮਣੇ ਆਹ ਟੱਕਰ ਵੀ ਸਿਰੇ ਦੀ ਹੈ ਕਿ ਵਿੱਚ ਗਹਿਰੇ ਚੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਤੇ ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਗੁੱਝੇ, ਤੇ ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਗੁੱਝੇ। ਲਓ ਸਾਹਮਣੇ ਪੈਂਦੀ ਹੋਈ ਰੇਡ ਹੈ ਤੇ ਬੋਲ ਵੱਡੇ ਵੀਰ ਦੇ ਹੋਣਗੇ।
ਲਓ ਪਰਮ ਕਹਿੰਦੇ ਕਬੱਡੀ ਪਾ ਰਹੀ ਆ ਖੇਡ ਦੇ ਮੈਦਾਨ ਦੇ ਵਿੱਚ।
ਪਰਮ ਦੀ ਪੈਂਦੀ ਕਬੱਡੀ ਤੇ ਆਓ ਕਹਿੰਦੇ ਪ੍ਰੀਤ ਨੇ ਟਰਾਈ ਕੀਤੀ, ਖੁੱਚ ਪੱਟੀ ਹੈ ਮੇਰੇ ਮਿੱਤਰੋ।
ਦੇਖੀਏ ਮੇਰੇ ਵੀਰੋ, ਦਰਸ਼ਨ ਕੋਚ ਵੀ ਪੁੱਜਿਆ ਹੋਇਆ ਹੈ। ਕੋਚ ਨੇ ਕਹਿੰਦੇ ਫਿਰ ਮੱਖਣ ਮਿਸ਼ਰੀਆਂ ਵਾਂਗ ਚੱਟ ਜਾਂਦੇ ਹੁੰਦੇ, ਪੈਸਾ ਨਾ ਬਣਦਾ ਯਾਰ ਕੋਈ, ਰਿਸ਼ਤੇਦਾਰ ਵੀ ਉਹ ਹਟ ਜਾਂਦੇ, ਮਾਣੇ ਸ਼ਾਹ ਕੀ ਮਾਣ।
ਸਮਾਂ ਹੋ ਗਿਆ ਜੀ। ਨਾਲ ਹੀ ਬੇਨਤੀ ਆ ਮੇਰੀ, ਅਗਲੀਆਂ ਟੀਮਾਂ ਰੱਤੇ ਵਾਲਾ ਤੇ ਖਾਰਾ ਸੈਮੀਫਾਈਨਲ ਵਾਲੀਆਂ ਪਚੱਤਰ ਦੀਆਂ ਉਹ ਦੋਨੇ।
ਚੱਲਦੇ ਮੈਚ ਦੇ ਵਿੱਚੋਂ ਸੈਮੀ ਦੇ ਲਈ ਆ ਜਾਣ ਜੱਟ ਸਿੰਘ ਵਾਲਾ ਤੇ ਰੱਤੇ ਵਾਲੇ ਦੀਆਂ ਟੀਮਾਂ ਜਲਦੀ ਦੇ ਨਾਲ ਦੇ ਨਾਲ ਟੀਮ ਨੂੰ ਗਰਾਊਂਡ ਦੇ ਵਿੱਚ ਲੈ ਕੇ ਪੁੱਜੀਏ, ਕਿਉਂਕਿ ਚੋਟੀ ਦਾ ਮੁਕਾਬਲਾ ਹੋਣਾ। ਲਓ ਸਾਹਮਣੇ ਪੈਂਦੀ ਹੋਈ ਰੇਡ ਤੇ ਬੋਲ ਵੱਡੇ ਵੀਰ ਦੇ ਹੋਣਗੇ।
ਲਓ ਸਾਹਮਣੇ ਪਰਮ ਕਬੱਡੀ ਪਾ ਰਹੀ ਹੈ, ਪੰਦਰਾਂ ਨੰਬਰ ਕਰ ਦਿੱਤਾ ਜਾਂਦਾ ਸੀ, ਪਰ ਉਸ ਤੋਂ ਬਾਅਦ ਐਨ ਕਹਿੰਦੇ ਸਮਾਂ ਜਿਹੜਾ ਸਾਡੀਆਂ ਭੈਣਾਂ ਦਾ ਆਇਆ, ਧੀਆਂ ਨੂੰ ਕਹਿੰਦੇ ਚੰਗਾ ਸਮਝਿਆ ਜਾਣ ਲੱਗਿਆ। ਅੱਜ ਕੱਲ ਕਿਸੇ ਵੀ ਖੇਤਰ ਦੀ ਗੱਲ ਕਰੀਏ, ਚਾਹੇ ਪੜ੍ਹਾਈ ਭੈਣ ਕੁਲਵਿੰਦਰ ਵਾਲਾ ਉਹ ਵੀ ਜਿਹੜਾ ਅੱਖੀ ਦੇਖਿਆ, ਪਰ ਅੱਜ ਕਹਿੰਦੇ ਕਬੱਡੀ ਦੀ ਗੱਲ ਹੋ ਰਹੀ ਆ। ਆਓ ਕਹਿੰਦੇ ਇੱਕ ਪਾਸੇ ਟੀਮ ਕਹਿੰਦੇ ਕਲਿਆਣਾ ਦੀ ਤੇ ਦੂਸਰੇ ਪਾਸੇ ਕਹਿੰਦੇ ਖੁੱਬੜ ਦੀ ਟੀਮ ਆ ਮੇਰੇ ਮਿੱਤਰੋ, ਪਰ ਸਾਹਮਣੇ ਡਬਲ ਟੱਚ ਦਾ ਨੰਬਰ ਕਹਿੰਦੇ
ਭਾਰੀ ਹੈ। ਕਹਿੰਦੇ ਖੁੱਬਣ ਦੀਆਂ ਚਾਰ ਖਿਡਾਰਨਾਂ ਤਿਆਰ ਨੇ। ਆਓ ਕਹਿੰਦੇ ਚਾਰਾਂ ਦੇ ਵਿੱਚੋਂ ਇੱਕ ਨੇ ਟਰਾਈ ਕੀਤੀ ਹੈ, ਪਰ ਸਾਹਮਣੇ ਦੇਖੀਏ ਕੋਈ ਵੇਟ ਨਹੀਂ ਕੀਤੀ ਜਾਣੀ। ਜੱਟ ਸਿੰਘ ਵਾਲਾ ਤੇ ਰੱਤੇ ਵਾਲੇ ਦੀ ਟੀਮਾਂ ਜਲਦੀ ਦੇ ਨਾਲ ਇਹਨਾਂ ਗਰਾਊਂਡਾਂ ਦੇ ਨਾਲ ਅੱਗੇ ਆ ਜਾਣ। ਲਓ ਸਾਹਮਣੇ ਪੈਂਦੀ ਹੋਈ ਰੇਡ ਹੈ। ਲਓ ਟੱਕਰ ਵੀ ਸਿਰੇ ਦੀ ਹੈ। ਆਓ ਟੱਕਰ ਵੀ ਸਿਰੇ ਦੀ, ਟੱਕਰ ਵੀ ਸਿਰੇ ਦੀ, ਟੱਕਰ ਵੀ ਸਿਰੇ ਦੀ। ਆਓ ਕਹਿੰਦੇ ਮੇਰੇ ਵੀਰੋ ਟਰਾਈ ਕੀਤੀ ਹੈ, ਪਰ ਸਾਹਮਣੇ ਦੇਖੀਏ ਔਰ ਦੀਕਸ਼ੂ ਬਠਿੰਡੇ ਵਾਲੀ ਦੀ ਰੇਡ ਤੇ ਬੋਲ ਵੱਡੇ ਵੀਰ ਦੇ ਹੋਣਗੇ।
ਲਓ ਦੀਕਸ਼ੂ ਕਹਿੰਦੇ ਬਠਿੰਡੇ ਵਾਲੀ ਕਬੱਡੀ ਪਾ ਰਹੀ ਆ। ਬਠਿੰਡੇ ਦੀ ਝੀਲਾਂ, ਬਠਿੰਡੇ ਦੇ ਥਰਮਲ ਪਲਾਂਟ ਤੇ ਅੱਜ ਕੱਲ ਕਹਿੰਦੇ ਯੂਨੀਵਰਸਿਟੀ ਦੇ ਵਿੱਚੋਂ ਕਹਿੰਦੇ ਗੋਲਡ ਮੈਡਲਿਸਟ ਨੇ ਆਹ ਕੁੜੀਆਂ। ਪਰ ਸਾਹਮਣੇ ਤੱਕਾਂਗੇ ਵੀ ਕਬੱਡੀ ਕਹਿੰਦੇ ਸੀਮਾ ਆਓ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਪਾ ਰਹੀ, ਇੱਕ ਕੰਨੀ ਤੇ ਪ੍ਰੀਤ, ਇੱਕ ਕੰਨੀ ਤੇ ਲੱਭੂ। ਆਓ ਕਹਿੰਦੇ ਦੇਖਾਂਗੇ ਤਿੰਨਾਂ ਮੁਟਿਆਰਾਂ ਦੇ ਵਿੱਚੋਂ ਕੌਣ ਜੱਫਾ ਲਾਵੇਗੀ, ਪਰ ਡਬਲ ਟੱਚ ਦਾ ਉਹ
ਕਲਿਆਣਾ ਪਿੰਡ ਮੇਰੇ ਵੀਰੋ ਕਹਿੰਦੇ ਖਿਡਾਰਨਾਂ ਦਾ। ਆਓ ਕਹਿੰਦੇ ਮੇਰੇ ਵੀਰੋ ਪਿਛਲੇ ਦਿਨੀ ਕਹਿੰਦੇ ਗੋਲਡ ਮੈਡਲਿਸਟ ਹੈ ਮੇਰੇ ਵੀਰੋ ਨੈਸ਼ਨਲ ਕਬੱਡੀ ਸਟਾਈਲ ਦੇ ਵਿੱਚ। ਕਹਿੰਦੇ ਕੋਚ ਸਾਹਿਬਾਨ ਨੇ ਕਹਿੰਦੇ ਜਾਣਕਾਰੀ ਬਾਕੀ ਵਾਧਾ ਕੀਤਾ। ਲਓ ਸਾਹਮਣੇ ਦੇਖੀਏ ਉਧਰਲੇ ਪਾਸੇ ਕਹਿੰਦੇ ਅੱਜ ਦਾ ਕਹਿੰਦੇ ਮੇਰੇ ਵੀਰੋ ਮੇਲਾ ਵੀ ਕਹਿੰਦੇ ਸਾਡੇ ਰੱਤੇ ਵਾਲੇ ਤੋਂ ਵੀਰ ਪੁੱਜੇ ਹੈ, ਉਹ ਵੀ ਕਹਿੰਦੇ ਲਾਈਵ ਕਹਿੰਦੇ ਕਵਰੇਜ ਕਰ ਰਹੇ ਹੈ। ਦਿਲ ਦੇ ਗਹਿਰਾਈਆਂ ਤੋਂ ਧੰਨਵਾਦ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਦੇਖੀਏ ਰੇਡ ਪੈ ਰਹੀ ਹੈ, ਤਿੰਨ ਨੇ, ਆਹ ਤਿੰਨੇ ਦੇ ਤਿੰਨੇ ਤਿਆਰ ਨੇ, ਪਰ ਸਾਹਮਣੇ ਦੇਖੀਏ ਡਬਲ ਟੱਚ ਦੇ ਜਾਂ ਕਹਿੰਦੇ ਮੇਰੇ ਵੀਰੋ ਫੈਸਲੇ ਖਿੱਦਿਆਂ ਨੇ ਕਰਤੇ। ਜਿਹੜਾ ਪੁਆਇੰਟ ਹੈ ਆਓ ਕਹਿੰਦੇ ਜਾਫੀਆਂ ਦਾ, ਜਿਹੜਾ ਪੁਆਇੰਟ ਜਾਫੀਆਂ ਦਾ। ਲਓ ਸਾਹਮਣੇ ਪੈਂਦੀ ਹੋਈ ਰੇਡ ਤੇ ਬੋਲ ਵੱਡੇ ਵੀਰ ਦੇ ਹੋਣਗੇ।
ਲਓ ਦੀਕਸ਼ੂ ਕਹਿੰਦੇ ਕਬੱਡੀ ਫੇਰ ਪਾ ਰਹੀ ਉਧਰਲੇ ਪਾਸੇ ਜਿਹੜੇ ਭਰਾ ਪਾਣੀ ਦੀ ਸੇਵਾ ਕਰ।
ਆਓ ਜਲਦੀ ਦੇ ਨਾਲ ਸੈੱਟ ਲਾਈਏ, ਵੀਰ ਬਣਿਆ ਹੈ। ਆਪਾਂ ਜਲਦੀ ਦੇ ਨਾਲ ਗੁਰਮਨ, ਕਿਆ ਬਾਤ ਹੈ, ਗੁਰਮਨ ਨਾਮ ਹੈ।
ਰਵੀ ਸੰਪਰਕ ਬਣਾਵੇ ਜੀ, ਕਾਲਗੜ੍ਹ ਵਾਲਾ ਰਵੀ ਸੰਪਰਕ ਬਣਾਵੇ ਮੇਰੇ ਨਾਲ। ਉਧਰਲੇ ਪਾਸੇ ਚੋਟੀ ਦਾ ਮੁਕਾਬਲਾ ਖੇਡਿਆ ਜਾਵੇਗਾ। ਗਰਾਊਂਡ ਦੇ ਵਿੱਚ ਪਾਣੀ ਪੀਣ ਵਾਲਾ ਜ਼ਰੂਰ ਜਿਹੜਾ ਪੁੱਜਦਾ ਕੀਤਾ ਜਾਵੇ ਜੀ। ਬੇਨਤੀ ਹੈ, ਜਿਹੜੇ ਭਰਾ ਦੀ ਸੇਵਾ ਲੱਗੀ ਆ, ਗਰਾਊਂਡ ਦੇ ਵਿੱਚ ਪਾਣੀ ਜਿਹੜਾ ਜ਼ਰੂਰ ਪੁੱਜਦਾ ਕੀਤਾ ਜਾਵੇ। ਆ ਗੁਰਭੇਜ ਬਾਈ ਜੀ
ਲਾਈਏ ਵੀਰ ਬਣੇ ਜਲਦੀ ਦੇ ਨਾਲ ਸੈੱਟ ਕਰੀਏ ਮੈਚ ਦੀ ਸ਼ੁਰੂਆਤ। ਸ਼ਰਮਾ ਜੀ, ਸ਼ਰਮਾ ਜੀ ਜੈਤੋ, ਅਸ਼ੋਕ ਜੈਤੋ, ਪੁਆਇੰਟਾਂ ਦਾ ਕੀ ਲਿਖ ਕੇ ਥੋੜੇ ਵਧਾਣੇ, ਆਪਾਂ ਜ਼ਰੂਰ ਕਮੇਟੀ ਦੇ ਨਾਲ ਸੰਪਰਕ ਕਰੀਏ ਪੁਆਇੰਟ, ਕਿਉਂਕਿ ਉਸ ਤੋਂ ਬਾਅਦ ਆਪਣੇ ਕੋਲ ਇੱਕ ਮੈਚ ਰਹਿ ਜਾਣਾ ਫਾਈਨਲ, ਆਪਣੇ ਮੁੱਖ ਮਹਿਮਾਨਾਂ ਨੇ ਵੀ ਆਣਾ। ਤੋਂ ਬਾਅਦ ਸੱਜਣ ਮਿੱਤਰ ਪੁੱਜੇ, ਉਹਨਾਂ ਦਾ ਇੱਥੇ ਜੀ ਆਇਆਂ ਕਹਿੰਦੇ ਆ।
ਮੈਚ ਹੋਵੇਗਾ। ਉਧਰਲੇ ਪਾਸੇ ਮੁੰਡਾ ਸਟੰਟ ਕਰ ਰਿਹਾ, ਮੁੰਡਾ ਮੋਗੇ ਜ਼ਿਲ੍ਹੇ ਮਾਲੇ ਤੋਂ ਚੱਲ ਕੇ ਆਇਆ। ਇਸ ਭਰਾ ਦਾ ਵੀ ਆਪਾਂ ਜ਼ਰੂਰ ਜਿਹੜਾ ਮਾਣ ਤੇ ਸਨਮਾਨ ਆਪਾਂ ਕਰਨਾ ਜੀ। ਬਹੁਤ ਬਹੁਤ ਧੰਨਵਾਦ ਆਵੇਗਾ। ਬਾਬੇ ਥੇ ਪੀਰ ਦੀ ਜਿਹੜੀ ਧਰਤੀ ਆ, ਕੋਈ ਵੀ ਇੱਥੇ ਉਹਦਾ ਖਾਲੀ ਮੁੜ ਕੇ ਨਹੀਂ ਜਾਂਦਾ। ਮੇਰੀ ਬੇਨਤੀ ਵੀ ਇਸ ਖਿਡਾਰੀ ਦਾ ਮਾਨ ਸਨਮਾਨ ਆਪਾਂ ਜ਼ਰੂਰ ਕਰਨਾ। ਦੋਨੇ ਟੀਮਾਂ ਸਾਈਡਾਂ ਲੈ ਲੈਣ ਜੀ।
ਉਧਰਲੇ ਪਾਸੇ ਸਾਡੇ ਸਤਿਕਾਰਯੋਗ ਸਾਡੇ ਵੱਡੇ ਬਾਈ ਡਾਕਟਰ ਗਗਨਦੀਪ ਸਿੰਘ ਮਾਨ ਚੇਚੇ ਤੌਰ ਤੇ ਸ਼੍ਰੀ ਮੁਕਤਸਰ ਸਾਹਿਬ ਤੋਂ ਪੁੱਜੇ ਹੈ, ਜਿਨ੍ਹਾਂ ਦਾ ਮੇਰੇ ਵੀਰੋ ਹਰ ਸਤਿਕਾਰਯੋਗ ਡਾਕਟਰ ਗਗਨਦੀਪ ਸਿੰਘ ਮਾਨ ਪੁੱਜੇ ਹੈ, ਉਹਨਾਂ ਦਾ ਇੱਥੇ ਪੁੱਜਣ ਤੇ ਸਾਰੇ ਹੀ ਨਗਰ ਵੱਲੋਂ, ਸਾਰੇ ਹੀ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਕਹਿੰਦੇ ਆ। ਲਓ ਸਾਹਮਣੇ ਦੇਖੀਏ ਰੱਤਿਆ
ਵਾਹ, ਚਾਹੁੰਦੇ ਰਹੋ, ਇਹ ਮੇਲੇ ਲੱਗਦੇ ਰਹਿਣ। ਇਹ ਆਕਾਸ਼ ਦਾ ਹੀ ਭਰਾ ਕਹਿੰਦੇ, ਦੋਨੋਂ ਭਰਾ ਕਬੱਡੀ ਦੇ ਵਿੱਚ ਬਹੁਤ ਛਾਈ ਨੇ। ਆਹ ਦੇਖੋ ਇਸ ਵੇਲੇ ਪੈਂਦੀ ਕਬੱਡੀ ਆ। ਆਹ ਬੱਲੇ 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 ਬੱਲੇ, ਲੱਗਦਾ ਹੋਇਆ ਜੱਫਾ, ਲੱਗਦਾ ਹੋਇਆ ਜੱਫਾ, ਪਰ ਵੇਖਦੇ ਆ ਜਿੱਤ ਜੱਫਿਆਂ ਤੇ ਹੋਣੀ ਆ। ਅੱਜ ਜਿੱਤ ਜੱਫਿਆਂ ਤੇ ਹੋਣੀ ਆ। ਆਹ ਮੈਚ ਦੇ ਕੌਡੀਆਂ ਤੇ
ਸਤਿਕਾਰਯੋਗ ਸਰਦਾਰ ਡਾਕਟਰ ਗਗਨਦੀਪ ਸਿੰਘ ਮਾਨ ਸ਼੍ਰੀ ਮੁਕਤਸਰ ਸਾਹਿਬ ਤੋਂ ਚੇਚੇ ਤੌਰ ਤੇ ਮੇਰੇ ਵੀਰੋ ਇੱਥੇ ਪੁੱਜੇ ਇਸ ਕਬੱਡੀ ਕੱਪ ਦੇ ਸੰਯੋਗ।
ਸਾਡੇ ਦਰਮਿਆਨ ਕੁਛ ਹੀ ਮਿੰਟਾਂ ਬਾਅਦ ਉਹ ਪਹੁੰਚਣ ਵਾਲੇ, ਜਿਨ੍ਹਾਂ ਨੇ ਅੱਜ ਨਾਮਣ ਸਮਾਰੋਹ ਕਰਨੀ ਹੈ। ਲਓ ਦੇਖਦੇ ਆ, ਉਹ ਪੈਂਦੀ ਕਬੱਡੀ ਆ, ਬੱਲੇ ਬੱਲੇ, ਖੁਬਣਾ ਵਾਲੀ ਕਲਾ ਰੇਡ ਪਾਉਂਦੀ ਆ ਤੇ ਕਲਿਆਣ ਸੁੱਖੇ ਵਾਲੀ ਉਹ ਫੜਦੀ ਆ, ਕਲਿਆਣ ਸੁੱਖੇ ਵਾਲੀ। ਤੇ ਹੋਇਆ ਕੀ ਜੇ ਧੀ ਜੰਪੀ, ਚਲੋ ਕੁੱਖ ਤਾਂ ਸੁਲੱਖਣੀ ਹੋਈ। ਔਰ ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਐ ਰੋਈ। ਹੋਇਆ ਕੀ ਜੇ ਧੀ ਜੰਪੀ, ਚਲੋ ਕੁੱਖ ਤਾਂ ਸੁਲੱਖਣੀ ਹੋਈ। ਹੋਇਆ ਕੀ ਜੇ ਧੀ ਜੰਪੀ, ਚਲੋ ਕੁੱਖ ਤਾਂ ਸੁਲੱਖਣੀ ਹੋਈ। ਧੀਆਂ ਦਾ ਮੈਚ।
ਆਓ ਦੇਖਦੇ ਆ, ਪੈਂਦੀ ਆ ਰੇਡ, ਤਿੰਨ ਜਾਫੀ। ਆਓ ਦੇਖਦੇ ਆ,
ਲਓ ਸਾਹਮਣੇ ਦੇਖੀਏ, ਕਹਿੰਦੇ ਖਿਡਾਰਨ ਨੇ ਸੋਲਾਂ ਨੰਬਰ ਕਿੱਟ ਦੇ ਵਿੱਚ ਮੇਰੇ ਵੀਰੋ ਰੇਡ ਪਾਈ ਹੈ। ਤਿੰਨ ਖਿਡਾਰਨਾਂ ਤਿਆਰ ਬਰ ਤਿਆਰ ਹੈ। ਕਲਿਆਣ ਦੀ ਧਰਤੀ ਮੇਰੇ ਵੀਰੋ, ਕਹਿੰਦੇ ਨਿੱਕੂ ਕਲਿਆਣਾ ਵਾਲੇ ਦੀ ਗੱਲਾਂ ਹੁੰਦੀਆਂ ਹੈ। ਲਓ ਸਾਹਮਣੇ ਦੇਖੀਏ, ਆਓ ਕਹਿੰਦੇ ਖਿਡਾਰਨ ਕਲਿਆਣ ਵਾਲੇ ਨੇ ਟਰਾਈ ਕੀਤੀ ਹੈ, ਪਰ ਸਾਹਮਣੇ ਆਰ ਕਰਨਾ ਬੈਂਸ ਆਸਟ੍ਰੇਲੀਆ, ਜਿਨ੍ਹਾਂ ਦੇ ਵੱਲੋਂ ਇਸ ਕਬੱਡੀ ਕੱਪ ਦੇ ਕਹਿੰਦੇ ਪੰਦਰਾਂ ਹਜ਼ਾਰ ਰੁਪਏ ਦਾ ਸਹਿਯੋਗ ਹੋਇਆ ਹੈ। Sardar doctor Baldev Singh U S A ਸਾਢੇ ਸਤਾਰਾਂ ਹਜ਼ਾਰ ਰੁਪਏ ਦਾ ਸਹਿਯੋਗ। ਸਰਦਾਰ ਜਸਪ੍ਰੀਤ ਸਿੰਘ ਬੈਂਸ ਕੈਨੇਡਾ, ਜਿਨ੍ਹਾਂ ਦੇ ਪਰਿਵਾਰ ਵੱਲੋਂ ਇਸ ਕਬੱਡੀ ਕੱਪ ਦੇ ਬਹੁਤ ਧੰਨਵਾਦ, ਦਿਲੋਂ ਸਤਿਕਾਰ। ਲਓ ਸਾਹਮਣੇ ਦੇਖੇ ਮੇਰੇ ਵੀਰੋ, ਖਿਡਾਰਨ ਰੇਡ ਪਾ ਰਹੀ ਹੈ। ਤਿੰਨ ਖਿਡਾਰਨਾਂ ਤਿਆਰ ਬਰ ਤਿਆਰ ਹੈ। ਦੇਖਦੇ ਕੌਣ ਜੱਫਾ ਲਾਉਂਦੀ ਹੈ, ਪਰ ਸਾਹਮਣੇ ਦੇਖੀਏ ਵਿੱਚ ਗਹਿਰੇ ਚੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਤੇ ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁੱਜੇ, ਤੇ ਕੌਣ ਠੱਲੇ ਤੂਫਾਨਾਂ ਨੂੰ।
ਆਓ ਸਾਗਰ ਵਿੱਚ ਨਾ ਅੱਬਾ ਕਰੇ ਕਿਸੇ ਵੀ ਖਿਡਾਰੀ ਦੇ ਖਿਡਾਰਨ ਦੇ ਸੱਟ ਫੇਟ
ਗਰਾਊਂਡ ਦੇ ਵਿੱਚ ਮੂਵ ਸਪਰੇ ਪਾਉਣ ਦੀ ਕਰਦੀ, ਗਰਾਊਂਡ ਦੇ ਵਿੱਚ ਆਪਾਂ ਮੂਵ ਸਪਰੇ।
ਅਮਰਜੀਤ ਕਿੱਥੇ ਆ?
ਬਾਈ ਪਾਣੀ ਜ਼ਰੂਰ ਆਪਾਂ ਰਿੰਕੂ ਬਾਈ ਪਾਣੀ ਜ਼ਰੂਰ ਬੱਚਿਆਂ ਨੂੰ ਪਵਾਈਏ, ਕਿਉਂਕਿ ਇੱਕ ਗਰਮੀ ਕੋਈ ਕੰਜੂਸੀ ਨਹੀਂ। ਲਓ ਸਾਹਮਣੇ ਦੇਖੀਏ, ਚੋਟੀ ਦਾ ਮੁਕਾਬਲਾ ਚੱਲ ਰਿਹਾ ਹੈ। ਲਓ ਸਾਹਮਣੇ ਕਹਿੰਦੇ ਦੀਕਸ਼ੂ ਨੇ ਰੇਡ ਪਾਤੀ ਹੈ। ਆਓ ਕਹਿੰਦੇ ਬਠਿੰਡੇ ਦੀ ਧਰਤੀ ਦੀ ਦੀਕਸ਼ੂ ਰੇਡ ਪਾ ਰਹੀ ਹੈ। ਤਿੰਨ ਖਿਡਾਰਨਾਂ ਤਿਆਰ ਨੇ। ਆਓ ਪਰ ਸਾਹਮਣੇ ਦੇਖੀਏ, ਆਓ ਜਸਵੰਤ ਸਰਪੰਚ ਰੋੜੀ ਕਪੂਰੇ ਵਾਲਾ ਫੈਸਲੇ ਕਰ ਗਿਆ ਕਿਹੜਾ ਪੁਆਇੰਟ। ਆਓ ਕਹਿੰਦੇ ਰੇਡਰ ਦੇ ਖਾਤੇ ਦੇ ਵਿੱਚ ਜਾ ਜੁੜਿਆ। ਉਧਰਲੇ ਪਾਸੇ ਖੇਡ ਕਬੱਡੀ ਡਾਟ ਕਾਮ ਰੋੜੀ ਕਪੂਰੇ ਵਾਲਿਆਂ ਦੀ ਵੱਡੀ ਵੈਬਸਾਈਟ ਚੱਲ ਰਹੀ ਹੈ, ਤੇ ਕੋਮਲ ਸਾਊਂਡ ਗੁਰੂ ਸਰ ਵਾਲਿਆਂ ਦਾ ਕੋਮਲ ਸਾਊਂਡ ਚੱਲ ਰਿਹਾ ਹੈ। ਇੱਕ ਬੱਬੂ ਸਾਊਂਡ, ਇੱਕ ਸੁਰਜੀਤ ਸਾਊਂਡ, ਇੱਕ ਕੋਮਲ ਸਾਊਂਡ ਤੇ ਬੱਬੂ ਲਾਈਟਾਂ ਵਾਲੇ ਦੀ ਗੱਲ ਹੁੰਦੀ ਹੈ। ਇਹ ਮੇਰੇ ਵੀਰੋ ਭਾਰੀ ਡਿਮਾਂਡ ਹੈ, ਹਰੇਕ ਫੰਕਸ਼ਨ ਦੇ ਇਹਨਾਂ ਦੀ ਭਾਰੀ ਡਿਮਾਂਡ ਹੁੰਦੀ ਹੈ। ਲਓ ਸਾਹਮਣੇ ਪੈਂਦੀ ਹੋਈ ਰੇਡ ਤੇ ਬੋਲ ਸਤਨਾਮ ਵੀਰ ਦੇ ਹੋਣਗੇ।
ਆਓ ਰੇਡ ਕਹਿੰਦੇ ਪੈ ਗਈ ਐ ਸਾਹਮਣੇ ਅਸਲੇ। ਦੇਖਦੇ ਆ, ਬੱਲੇ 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 ਬੱਲੇ, ਨਹੀਂ ਰੀਸਾਂ, ਨਹੀਂ ਰੀਸਾਂ, ਰੱਖਿਆ ਹੱਥ, ਬੱਲੇ, ਨਹੀਂ ਰੀਸਾਂ, ਬੱਲੇ, ਮਾਰਤੀ ਕੈਂਚੀ। ਕਬੱਡੀ ਇੱਕ ਐਸੀ ਖੇਡ ਆ ਜੀ ਚ ਸੱਟਾਂ ਫੇਟਾਂ ਲੱਗ ਜਾਂਦੀਆਂ, ਪਰ ਕੋਈ ਬਾਬਾ ਫੇ ਪੀਰ ਜੀ ਦੇ ਵੀ ਖਿਡਾਰੀ ਵੀਰ ਦੇ ਸੱਟ ਫੇਟ ਨਾ ਲੱਗੇ। ਆਓ ਬੱਲੇ, ਲਓ ਰੇਡ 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 ਰੇਡ, ਬੱਲੇ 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 ਬੱਲੇ, ਲਿਆਓ ਛੱਕੇ।
ਜ਼ਰੂਰ ਆ ਜਾਣ। ਕਬੱਡੀ ਪਝੱਤਰ ਕਿਲੋ ਅੱਜ ਦਾ ਗ੍ਰੈਂਡ ਫਿਨਾਲੇ ਕਹਿ ਦਈਏ, ਕੋਈ ਅਰਥ ਕਥਨੀ ਨਹੀਂ ਹੋਵੇਗੀ। ਇੱਕ ਪਾਸੇ ਗੁਰੂਸਰ ਤੇ ਦੂਸਰੇ ਪਾਸੇ ਜੱਗ ਸਿੰਘ ਵਾਲੇ ਦੀ ਟੀਮ, ਇਹ ਦੋਵੇਂ ਟੀਮਾਂ ਤਿਆਰ ਨੇ। ਦੇਖੀਏ ਦੀਕਸ਼ੂ ਰੇਡ ਪਾ ਰਹੀ ਹੈ। ਆਓ ਕਹਿੰਦੇ ਬਠਿੰਡੇ ਦੀ ਧਰਤੀ ਹੈ ਮੇਰੇ ਵੀਰੋ, ਤੇ ਦੋ ਖਿਡਾਰਨਾਂ ਕਹਿੰਦੇ ਖੁੱਬੜ ਦੀ ਇੱਕ ਖੁੱਬੜ ਦੀ ਧਰਤੀ, ਆਓ ਕਹਿੰਦੇ ਜ਼ਿਲ੍ਹੇ ਫਾਜ਼ਿਲਕਾ ਦੀ ਗੱਲਾਂ ਹੁੰਦੀਆਂ, ਪਰ ਸਾਹਮਣੇ ਦੇਖੀਏ ਡਬਲ ਟੱਚ ਦੇ।
ਤਾਂ ਗਰਾਊਂਡ ਤੇ ਜ਼ਰੂਰ ਆਉਣਗੇ। ਗਿਆਨ ਜੀ, ਡਾਕਟਰ ਸਾਹਿਬ।
ਲਓ ਜੀ, ਅਜਮੇਰ, ਡਾਕਟਰ ਅਜਮੇਰ ਵੀ ਆਵਾਜ਼ ਸੁਣਦੇ ਹੋਣ ਤਾਂ ਉਹ ਗਰਾਊਂਡ 'ਤੇ ਆਉਣਗੇ। ਡਾਕਟਰ ਅਜਮੇਰ ਸਿੰਘ ਆਉਣ
ਗਰਾਊਂਡ ਦੇ ਵਿੱਚ।
ਬਹੁਤ ਵਧੀਆ ਮੈਚ ਚੱਲਦਾ ਹੋਇਆ। ਦਰਸ਼ਕ ਵੀਰ, ਜਦੋਂ ਕਬੱਡੀ ਚੱਲਦੀ ਹੋਵੇ ਫਿਰ ਗਰਮੀ ਜਾਂ ਧੁੱਪ ਜਾਂ ਠੰਡ ਨੂੰ ਨਹੀਂ ਫਿਰ ਗੌਲਦੇ, ਜਿੱਥੇ ਕਬੱਡੀ ਹੁੰਦੀ ਹੈ ਇਹ ਪੰਜਾਬੀ ਭਰਾ ਪੁੱਜਦੇ ਆ। ਆਓ ਦੇਖਦੇ ਆ, ਬੱਲੇ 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 ਬੱਲੇ, ਚੱਲ ਚੱਲ ਚੱਲ।
ਉਹਨਾਂ ਨੂੰ ਦੇ ਪਰਿਵਾਰ ਨੂੰ ਬੇਨਤੀ ਹੈ ਵੀ ਜ਼ਰੂਰ ਆਪਣਾ ਮਾਣ ਸਨਮਾਨ ਪ੍ਰਾਪਤ ਕਰਨ ਅਤੇ ਸਾਡੇ ਅਰਮਾਨ ਭਾਈ ਹੋਣੀ, ਉਹਨਾਂ ਦੇ ਪਰਿਵਾਰ ਨੂੰ ਬੇਨਤੀ ਹੈ, ਇਸ ਕਬੱਡੀ ਕੱਪ ਦੇ ਗਿਆਰਾਂ ਹਜ਼ਾਰ ਰੁਪਏ ਦਾ ਸਹਿਯੋਗ ਹੈ, ਆਪਣਾ ਆਪਣਾ ਜ਼ਰੂਰ ਆ ਕੇ ਮਾਣ ਸਨਮਾਨ ਪ੍ਰਾਪਤ ਕਰਨਾ। ਸਰਦਾਰ doctor Baldev Singh U S A, ਜਿਨ੍ਹਾਂ ਦਾ ਮੇਰੇ ਵੀਰੋ ਮਾਣ ਸਨਮਾਨ ਹੋ ਰਿਹਾ ਹੈ। ਇਸ ਤੋਂ ਬਾਅਦ ਬੜੇ ਦੇਖੋ, ਉਹਨਾਂ ਦੇ ਪਰਿਵਾਰ ਨੂੰ ਬੇਨਤੀ ਜ਼ਰੂਰ ਮਾਣ ਸਨਮਾਨ ਪ੍ਰਾਪਤ ਕਰਨ। ਪੂਰਨ ਸਿੰਘ ਮਾਨ, ਇਕਬਾਲ ਸਰਾਂ ਕਾਲੇ ਵਾਲਾ, ਪੀ ਸੇਠ, ਗੁਰਪਾਲ ਧਾਲੀਵਾਲ, ਵਿਕਰਮਜੀਤ ਸੰਧੂ ਸਰਪੰਚ ਰੱਤੇ ਵਾਲਾ, ਜਿਨ੍ਹਾਂ ਦੇ ਨਾਮ ਬੋਲੇ ਗਏ, ਆਪਣਾ ਜ਼ਰੂਰ ਮਾਣ ਸਨਮਾਨ ਪ੍ਰਾਪਤ ਕਰਨਾ। ਕਲਫਾ ਬਾਜੂ ਡਾਕਟਰ ਗਗਨਦੀਪ ਸਿੰਘ ਮਾਨ ਤੰਨੂ ਦਾ ਪਰਿਵਾਰ, ਠੀਕ ਹੈ।
ਫਾਈਨਲ ਵਾਲੀਆਂ ਦੋਨੋਂ ਟੀਮਾਂ ਗਰਾਊਂਡ ਪਹੁੰਚ ਜਾਣ।
ਉਧਰਲੇ ਪਾਸੇ ਅਮਨਾ ਮਾਨ ਬਾਈ, ਅਮਨਾ ਮਾਨ ਇੱਥੇ ਹੀ ਖੜਾ ਬਾਈ ਆਪਣਾ। ਸਰਦਾਰ ਦੇਵ ਸਿੰਘ ਮਾਨ, ਸਰਦਾਰ ਬਲਜੀਤ ਜੀਤ ਮਾਨ ਦੇ ਬ੍ਰਦਰ ਬਰਾੜ ਕੈਨੇਡਾ, ਉਹਨਾਂ ਦੇ ਬ੍ਰਦਰ ਆਪਣੇ ਕੀਮਤੀ ਸਮੇਂ ਦੇ ਵਿੱਚ ਸਮਾਂ ਕੱਢ ਕੇ ਆਪਣਾ ਮਾਣ ਸਨਮਾਨ ਪ੍ਰਾਪਤ ਕਰਦੇ ਹੋਏ। ਸਰਦਾਰ ਮੁਖਤਿਆਰ ਸਿੰਘ ਖੋਸਾ ਜੀ ਅਤੇ ਉਹਨਾਂ ਦੇ ਨਾਲ ਬਾਈ ਸਵਰਨਜੀਤ ਹੋਣੀ ਜੀ, ਇਹਨਾਂ ਬੱਚਿਆਂ ਦਾ ਮਾਣ ਸਨਮਾਨ ਕਰਦੇ ਹੋਏ ਦਿਲੋਂ ਸਾਡੇ ਸਤਿਕਾਰਯੋਗ ਸਰਦਾਰ ਮੁਖਤਿਆਰ ਸਿੰਘ ਖੋਸਾ ਸਾਹਿਬ ਪਿੰਡ ਜਿੰਦੇ ਹੋਏ ਚਲਵਾਈਏ। ਸਾਡੇ ਐਮਐਲਏ ਸਾਹਿਬ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ, ਆਓ ਵੀਰ ਬਣੇ ਜਲਦੀ ਦੇ ਨਾਲ। ਕਿਆ ਬਾਤ ਹੈ। ਉਧਰਲੇ ਪਾਸੇ ਸਾਡੇ ਸਤਿਕਾਰਯੋਗ ਬਾਈ ਸਵਰਨਜੀਤ ਸਵਰਨ ਸਿੰਘ ਸੰਧੂ, ਗੁਰਦੀਪ ਮਾਨ ਮੈਂਬਰ, ਗਿਆਨਪ੍ਰੀਤ ਧਾਲੀਵਾਲ, ਜਗਮੋਹਨ ਸਿੰਘ ਮਾਨ, ਬਖਤੌਰ ਸਿੰਘ ਬਰਾੜ, ਜਗਸੀਰ ਸਿੰਘ ਧਾਲੀਵਾਲ, ਮਹਿੰਦਰ ਸਿੰਘ ਧਾਲੀਵਾਲ, ਮੰਗਲ ਬਾਈ ਹੋਣੀ ਅਤੇ ਬਲਜੀਤ ਸਿੰਘ ਜੀਤ ਮਾਨ ਸਰਪੰਚ ਸਾਹਿਬ ਹੋਣੀ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ ਦਾ welcome ਕਰਦੇ ਹੋਏ ਆਪਾਂ ਤਾੜੀਆਂ ਜ਼ਰੂਰ ਮਾਰੀਏ, ਕਰੀਏ ਸਵਾਗਤ। ਇੱਕ ਵਾਰੀ ਸਾਰੀ ਕਮੇਟੀ ਨੂੰ, ਸਾਰੇ ਦਰਸ਼ਕਾਂ ਨੂੰ ਬੇਨਤੀ ਹੈ, ਇੱਕ ਵਾਰੀ ਆਪਾਂ ਜ਼ਰੂਰ ਤਾੜੀਆਂ ਮਾਰੀਏ, ਕਿਉਂਕਿ ਆਪਣਾ ਹਲਕਾ ਗਵਾਂਢ ਪਿੰਡ, ਜੇ ਅਕਸਰ ਆਪਾਂ ਗੱਲ ਕਰੀਏ ਕੋਈ ਜਵਾਹਰੇ ਵਾਲਾ ਕਹਿੰਦਾ, ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਕਬੱਡੀ ਕੱਪ ਦੇ ਸ਼ਾਨ ਵਧਾਉਣ ਦੇ ਲਈ ਪੁੱਜੇ। ਸਰਦਾਰ ਜਗਦੀਪ ਸਿੰਘ ਕਾਕਾ ਬਰਾੜ, ਦਿਲੋਂ ਧੰਨਵਾਦ।
ਆਓ ਲਾਈਵ ਅੱਗੇ ਆ ਜਾਓ ਮੁੰਡਿਓ।
ਆਓ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਪੁੱਜੇ ਉਹਨਾਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ, ਕਿਉਂਕਿ ਜੇ ਆਪਾਂ ਫੌਜੀਆਂ ਦੀ ਗੱਲ ਕਰੀਏ ਉਹ ਵੀ ਰਾਤ ਨੂੰ ਜਾਗਦੇ, ਜੇ ਆਪਾਂ ਪੰਜਾਬ ਪੁਲਿਸ ਦੀ ਗੱਲ ਕਰੀਏ ਇਹ ਵੀ ਰਾਤ ਨੂੰ ਜਾਗਦੇ ਆ, ਕਿਉਂਕਿ ਡਿਊਟੀਆਂ ਦੋਵਾਂ, ਜੇ ਫੌਜੀਆਂ ਦੀ ਗੱਲ ਕਰੀਏ ਤਾਂ ਵੀ ਸਖਤ ਹੈ, ਜੇ ਪੰਜਾਬ ਪੁਲਿਸ। ਹਜ਼ਾਰ ਰੁਪਇਆ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਉਹਨਾਂ ਵੱਲੋਂ ਦਿੱਤਾ ਜਾਣਾ ਹੈ।
ਥੋੜਾ ਵੀ ਕੇ ਸਾਈਡ ਤੇ ਹੋਈਏ ਇੱਕ ਵਾਰੀ। ਰਿੰਕੂ ਸਾਈਡਾਂ ਦੱਸ ਦੀ।
ਲਓ ਜੀ, ਬਹੁਤ ਵਧੀਆ ਮੁਕਾਬਲਾ ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ। ਰੱਤੇ ਵਾਲੇ ਦੀ ਟੀਮ ਜਿਹੜੀ ਚਲੀ ਗਈ ਆ ਪਿੰਡ ਵਾਲੇ ਪਾਸੇ ਤੇ ਦੂਸਰੇ ਪਾਸੇ ਟੀਮ ਜਿਹੜੀ ਤੇ ਤੇ ਸਕੂਲ ਵਾਲੇ ਪਾਸੇ ਟੀਮ ਜਿਹੜੀ ਚਲੀ ਗਈ ਆ ਉਹ ਗੁਰੂ ਸਰ ਦੀ ਚਲੀ ਗਈ ਆ।
ਹਾਂਜੀ,
ਹਾਂਜੀ।
ਰਿੰਕੂ, ਇੱਕ ਮਿੰਟ। ਮੈਂ ਬੇਨਤੀ ਕਰੂੰਗਾ ਚੁੱਗਾ ਮੈਂਬਰ ਜੀ ਔਰ ਇੱਕ ਹੋਰ ਬੰਦਾ ਮੋਤਬਾਰ ਬਰਾੜ ਸਾਹਿਬ ਨੂੰ ਗਰਾਊਂਡ 'ਚ ਲੈ ਕੇ ਜਾਣ। ਲੜਕੀਆਂ ਨੇ ਜਲਦੀ ਜਾਣਾ, ਉਹਨਾਂ ਨੂੰ ਆਪਾਂ ਇਨਾਮ ਦੇਣਾ ਹੈ।
ਬਾਈ ਜਗਮੋਹਨ ਹੋਣਾ ਦੇ ਨਾਲ ਔਰ ਸਾਡੇ ਸਤਿਕਾਰਯੋਗ ਗਿਆਨਪ੍ਰੀਤ ਸਿੰਘ ਧਾਲੀਵਾਲ, ਬਾਈ ਜਗਮੋਹਨ ਸਿੰਘ ਮਾਨ, ਬਾਈ ਚੁੱਗਾ।